ਪ੍ਰੇਜ਼ ਦਾ ਲਾਰਡ, ਸਾਰਿਆਂ ਨੂੰ ਜੈ ਮਸੀਹ ਕੀ।
ਜੈ ਮਸੀਹ।
ਅੱਜ ਅਸੀਂ ਇਸ ਪਰਿਵਾਰ ਦੇ ਵਿੱਚ ਆਏ ਹਾਂ। ਇਸ ਪਰਿਵਾਰ ਦੇ ਵਿੱਚ ਬਹੁਤ ਸਾਰੀਆਂ ਪ੍ਰੋਬਲਮਾਂ ਨੇਗੀਆਂ। ਇਹਨਾਂ ਦੇ ਅ, ਜੋ ਹਸਬੈਂਡ ਨੇਗੇ ਔਰ ਬਹੁਤ ਸਾਰੇ ਬਿਮਾਰੀ ਦੇ ਵਿੱਚ ਨੇ ਔਰ ਪਏ ਨੇ ਮੰਜੇ ਦੇ ਉੱਪਰ, ਤੇ ਅੱਜ ਸਾਨੂੰ ਇਹਨਾਂ ਨੇ ਘਰੇ ਇਨਵਾਈਟ ਕੀਤਾ ਹੈ ਵਿਸ਼ਵਾਸ ਦੇ ਨਾਲ। ਆਪਾਂ ਪੁੱਛਦੇ ਹਾਂ ਵੀ ਇਹਨਾਂ ਨੂੰ ਕੀ ਪ੍ਰੋਬਲਮ ਆ, ਕੀ ਹੈ ਇਹਨਾਂ ਨੂੰ ਤੁਹਾਡੇ?
ਪਾਪਾ ਜੀ, ਨਾਲੇ ਤਾਂ ਇਹਦਾ ਗੁਰਦਾ ਸੁੰਗੜਿਆ ਹੋਇਆਗਾ, ਨਾਲੇ ਵਿੱਚ ਹੀ ਇਹਨੂੰ ਕਾਲਾ ਪੀਲੀਆ ਹੋ ਗਿਆ, ਵਿੱਚ ਹੀ ਇਸ ਨੂੰ ਸ਼ੂਗਰ ਹੋ ਗਿਆ, ਵਿੱਚ ਹੀ ਇਸ ਦੇ ਹੁਣ ਫੇਫੜਿਆਂ 'ਚ ਪਾਣੀ ਹੈ, ਉਹ ਪਾਈਪ ਲੱਗੀ ਹੋਈ ਹੈ ਫੇਫੜਿਆਂ ਦੇ ਪਾਣੀ ਵਾਲੀ।
ਹਾਂ, ਹੂੰ ਠੀਕ। ਡਾਕਟਰ ਹੀ ਕਹਿੰਦੇ ਹੁਣ ਇਸ ਨੂੰ, ਡਾਕਟਰ ਕੀ ਬੋਲਦੇ ਆ?
ਡਾਕਟਰ ਤਾਂ ਜੀ ਇਹੀ ਕਹਿੰਦੇ ਨੇ, ਕਹਿੰਦੇ ਵੀ ਵਿੱਚ ਦੀ ਫੇਰ ਦਿਖਾ ਜਿਓ, ਵੀ ਇਹਦਾ ਗੁਰਦਾ ਨਹੀਂ ਫੁੱਲ ਰਿਹਾ ਹੈਗਾ, ਵੀ ਪਤਾ ਨਹੀਂ ਕੀ ਪ੍ਰੋਬਲਮ ਹੈ ਇਹ, ਵੀ ਗੁਰਦਾ ਨਹੀਂ ਫੁੱਲਦਾ ਇਹਦਾ।
ਹੂੰ ਓਕੇ ਓਕੇ, ਠੀਕ ਹੈ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਲੋਟ ਆ, ਬਸ ਟਾਈਮ ਪਾਸ।
ਠੀਕ ਹੈ। ਕੁਛ ਇਸ ਤੇਲ ਦੇ ਲਈ ਅਸੀਂ ਪ੍ਰਾਰਥਨਾ ਕਰ ਚੁੱਕੇ ਹਾਂ।
ਰੱਬ ਲੈ ਜੀ।
ਤੁਹਾਡੇ ਵਚਨ 'ਚ ਲਿਖਿਆ, ਤੇਲ ਮਲ ਕੇ ਲੋਕਾਂ ਨੂੰ ਚੰਗਾ ਕਰੋ। ਜੋ ਬਿਮਾਰ ਹੋਏਗਾ ਪਰਮੇਸ਼ਰ ਉਹਨੂੰ ਚੰਗਾ ਕਰੇਗਾ ਤੇ ਉਹਨੂੰ ਉਹਦੇ ਪਾਪਾਂ ਨੂੰ ਮਾਫ ਕੀਤਾ ਜਾਏਗਾ ਤੇ ਉਹਨੂੰ ਖੜਾ ਕਰੇਗਾ। ਖੁਦਾਵੰਦਾ, ਅੱਜ ਅਸੀਂ ਵਿਸ਼ਵਾਸ ਕਰਦੇ ਹਾਂ ਖੁਦਾਵੰਦਾ, ਇਸ ਬਜ਼ੁਰਗ ਦੇ ਉੱਪਰ ਤੁਹਾਡੀ ਮਹਾਨ ਸਾਮਰਥ ਕੰਮ ਕਰੇ। ਪਰਮੇਸ਼ਰ ਤੁਹਾਡੀ ਮਹਾਨ ਸਾਮਰਥ ਕੰਮ ਕਰੇ। ਦੁਸ਼ਟ ਆਤਮਾ, ਅੱਜ ਤੋਂ ਬਾਅਦ ਤੂੰ ਇਸ ਘਰ ਨੂੰ ਛੱਡ ਕੇ ਨਿਕਲ ਜਾ, ਇਹ ਬਜ਼ੁਰਗ ਨੂੰ ਛੱਡ ਕੇ ਨਿਕਲ ਜਾ। ਪਿਤਾ, ਇਹਨਾਂ ਦੇ ਜਿੰਨੇ ਪਾਪ ਕੀਤੇ ਹੋਏ ਨੇ ਤੁਹਾਡੇ ਵਚਨ ਦੇ ਅਨੁਸਾਰ, ਜਿਸ ਤਰ੍ਹਾਂ ਤੁਹਾਡੇ ਵਚਨ 'ਚ ਲਿਖਿਆ ਪਾਪ ਮਾਫ ਕੀਤੇ ਜਾਣਗੇ, ਪਿਤਾ ਅੱਜ ਇਹਨਾਂ ਨੂੰ ਮਾਫ ਕਰੋ। ਖੁਦਾਵੰਦਾ, ਅੱਜ ਤੋਂ ਬਾਅਦ ਇਹ ਜਲਦੀ ਖੜੇ ਹੋਣ। ਖੁਦਾਵੰਦਾ ਮੇਰੇ ਪਰਮੇਸ਼ਰ ਪਿਤਾ, ਇਹ ਗਵਾਹੀ ਦੇ ਨਾਲ ਵਾਪਸ ਆਉਣ ਤੁਹਾਡੇ ਜ਼ਿੰਦਾ ਸਾਮਰਥੀ ਨਾਮ ਵਿੱਚ, ਆਮੇਨ।
ਆਮੀਨ।
ਤੇਲ ਇਹਦੇ ਲਾਇਓ, ਠੀਕ ਹੈ, ਸਾਰੇ ਇਹੀ ਤੇਲ ਇਹ ਲਾਇਓ, ਠੀਕ ਹੈ, ਠੀਕ ਹੈ।
ਠੀਕ।
ਤੇ।